ਕਿਵੇਂ ਆ? ਤੁਹਾਡੇ ਭਾਅ ਦਾ ਨਸ਼ਾ ਆਊਗਾ ਇਹ, ਤੁਹਾਡੇ ਭਾਅ ਦਾ ਅਫੀਮ ਨਸ਼ਾ ਹੈ, ਤੁਹਾਡੇ ਭਾਅ ਦਾ ਮਤਲਬ ਭੁੱਕੀ ਨਸ਼ਾ ਹੈ। ਮੈਂ ਨਹੀਂ ਕਹਿੰਦੀ, ਮੈਂ ਕਹਿੰਦੀ ਹਾਂ ਦਵਾਈ ਹੈ। ਵੀ ਉਹੀ ਗੱਲ ਕਹਿ ਰਹੀ ਹਾਂ, ਭੁੱਕੀ ਖਾ ਲਓ, ਫੀਮ ਖਾ ਲਓ, ਚਿੱਟਾ ਨਾ ਪੀਓ। ਭੁੱਕੀ ਖਾ ਲਓ, ਫੀਮ ਖਾ ਲਓ, ਚਿੱਟਾ ਨਾ ਪੀਓ। ਬਸ ਮੈਂ ਤੁਹਾਨੂੰ ਇੱਕੋ ਇੱਕ ਗੱਲ ਬਾਰ-ਬਾਰ ਮੈਂ ਤੁਹਾਨੂੰ ਕਹਿ ਰਹੀ ਹਾਂ, ਠੀਕ ਹੈ। ਤਿੰਨ ਦੇ ਤਿੰਨੇ ਪੁੱਤ ਚਿੱਟੇ ਦੀ ਭੇਟ ਚੜ ਗਏ, ਘਰ ਖਾਲੀ ਹੋ ਗਿਆ। ਕਿੰਨੇ ਤੁਹਾਨੂੰ ਮੈਂ ਘਰ ਗਿਣਾਵਾਂ ਜਿਹੜੇ ਚਿੱਟੇ ਨਾਲ ਖਾਲੀ ਹੋਏ ਨੇ। ਕਹਿੰਦੀ ਭਰਾ ਦੇ ਤੇਰੇ ਦਾ ਕੀ ਪੁੱਛਦੇ ਆ? ਕਹਿੰਦੀ ਉਹ ਤਾਂ ਖਤਮ ਹੈ। ਕਹਿੰਦੀ ਮੈਂ ਤਾਂ ਨਾ ਰੰਡੀ ਨਾ ਮੈਂ ਸੁਹਾਗਣ। ਮੈਂ ਕਿਹਾ ਚੰਦਰੀਏ ਐ ਨਾ ਬੋਲ, ਮੇਰਾ ਤਾਂ ਘਰ ਵਾਲਾ ਹੈ ਨਹੀਂਗਾ, ਮੈਂ ਤਾਂ ਤਾਂ ਵਿਧਵਾ ਵੱਜਦੀ ਹਾਂ, ਤੇਰਾ ਤਾਂ ਹੈਗਾ ਸੁੱਖ ਨਾਲ, ਕਿਉਂ ਐ ਕਹਿੰਦੀ? ਕਹਿੰਦੀ ਭੈਣੇ ਉਹ ਜੀਭ ਦੀ ਗੋਲੀ ਨੇ ਖਤਮ ਕਰਤਾ, ਕਹਿੰਦੀ ਮੈਂ ਤੇਰੇ ਕੋਲ ਦੁੱਖ ਰੋ ਰਹੀ ਹਾਂ। ਕਿ ਬੰਦੇ ਦੇ ਸਰਿੰਜ ਕਿਸ ਦੇ ਵਿੱਚ ਰਹਿ ਗਈ, ਕੋਈ ਚਿੱਟਾ ਪੀ ਕੇ ਮਰ ਗਿਆ, ਕੋਈ ਓਵਰਡੋਜ਼ ਨਾਲ, ਕੋਈ ਕੁਛ ਕੋਈ ਕੁਛ। ਜਦੋਂ ਬੱਚੇ ਨੇ ਮੇਰੇ ਹੱਥਾਂ ਦੇ ਵਿੱਚ ਦਮ ਤੋੜਿਆ, ਡਾਕਟਰ ਨੇ ਆ ਕੇ ਸਿਰ ਮਾਰਿਆ, ਅੱਧੇ ਘੰਟੇ ਬਾਅਦ ਸਿਰ ਮਾਰਤਾ ਵੀ ਹੁਣ ਇਹਦੇ ਵਿੱਚ ਕੁਛ ਨਹੀਂ ਰਿਹਾ ਹੈਗਾ। ਉਸ ਟਾਈਮ ਮੇਰੀਆਂ ਧਾਹਾਂ ਨਿਕਲ ਗਈਆਂ। ਫੀਮ ਤੇ ਖਸਖਸ ਤੇ ਭੁੱਕੀ, ਇਹੀ ਹੱਲ ਹੈ ਸਾਡੇ ਕੋਲ, ਹੋਰ ਕੋਈ ਹੱਲ ਨਹੀਂ ਹੈਗਾ। ਸਾਡੇ ਪੰਜਾਬ ਦੀ ਜਵਾਨੀ ਬਚ ਜਾਵੇ, ਸਾਡਾ ਪੰਥ ਬਚ ਜਾਵੇ, ਸਾਡਾ ਪੰਜਾਬ ਬਚ ਜਾਵੇ, ਕਿਉਂਕਿ ਨਸ਼ੇ ਵਾਲਿਆਂ ਦਾ ਨਸ਼ਾ ਚਾਹੀਦਾ ਬਾਈ ਜੀ। ਕੋਈ ਵੀ ਤੁਸੀਂ ਦੁਨੀਆ ਦਾ ਇਹੋ ਜਿਹਾ ਦੇਸ਼ ਦਿਖਾ ਦਿਓ ਮੈਨੂੰ ਜਿਹੜਾ ਨਸ਼ੇ ਤੋਂ ਮੁਕਤ ਹੋਵੇ, ਜਿਹੜਾ ਹਥਿਆਰਾਂ ਤੋਂ ਮੁਕਤ ਹੋਵੇ। ਖਸਖਸ ਗੋਲੀਆਂ ਸਮੈਕ ਬੰਦ ਸਾਰੇ ਕਰੋ, ਖਸਖਸ ਖੇਤੀ ਦੀ ਮੰਗ, ਚਿੱਟਾ ਭੰਜਾਓ ਪੰਜਾਬ ਬਚਾਓ, ਖਸਖਸ ਲਿਆਓ ਪੰਜਾਬ ਬਚਾਓ।
ਜੇ ਖਸਖਸ ਦੀ ਖੇਤੀ ਹੋਊਗੀ। ਤੁਸੀਂ ਨਾ ਪੰਜਾਬ ਦੇ ਵਿੱਚ ਬਹੁਤ ਅਜਿਹੇ ਬੰਦੇ ਦੇਖੇ ਹੋਣੇ ਜਿਹੜੇ ਕਹਿੰਦੇ ਆ ਕਿ ਖਸਖਸ ਦੀ ਜਿਹੜੀ ਆ ਖੇਤੀ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਸਿੰਥੈਟਿਕ ਨਸ਼ੇ ਹੈਗੇ ਨੇ ਉਹ ਪੰਜਾਬ ਦੀ ਬਰਬਾਦੀ ਵੱਲ ਲੈ ਕੇ ਜਾ ਰਹੇ ਨੇ। ਜੇ ਖਸਖਸ ਦੀ ਖੇਤੀ ਹੁੰਦੀ ਹੈ ਤੇ ਆਲਮੋਸਟਲੀ ਇਹ ਹੀ ਹੈ ਕਿ ਜੇ ਫੀਮ ਪੋਸਤ ਤੇ ਉਹ ਕਹਿੰਦੇ ਵੀ ਕਿ ਇਦਾਂ ਦੇ ਨਸ਼ਿਆਂ ਤੇ ਲੱਗ ਜਾਣ, ਪਰ ਜਿਹੜੀ ਡਰੱਗ ਦੂਜੀ ਆ ਮੈਡੀਕਲ ਜਾਂ ਹੋਰ ਆ ਉਹਨਾਂ ਤੇ ਬਚ ਜਾਣ। ਪਰ ਮੈਂ ਬੰਦੇ ਬਹੁਤ ਦੇਖੇ ਆ, ਬੀਬੀਆਂ ਬਹੁਤ ਨਹੀਂ ਦੇਖੀਆਂ ਗਈਆਂ, ਪਰ ਇੱਕ ਬੀਬੀ ਅਜਿਹੀ ਵੀ ਹੈਗੀ ਆ ਜਿਹੜੀ ਇਸ ਚੀਜ਼ ਨੂੰ ਸਪੋਰਟ ਕਰ ਰਹੀ ਹੈ। ਪਰ ਸਾਰੇ ਘਰਾਂ ਦੇ ਵਿੱਚ ਤਾਂ ਇਹ ਹੁੰਦਾ ਹੈ ਕਿ ਬੀਬੀਆਂ ਕਹਿੰਦੀਆਂ ਨਾ ਭਾਈ ਵੀ ਕੋਈ ਵੀ ਨਸ਼ਾ ਜਿਹੜਾ ਉਹ ਮਾੜਾ ਹੈਗਾ, ਚਾਹ ਵੀ ਇਹ ਦੋ ਤੋਂ ਤਿੰਨ ਰੁਪਏ ਦੇ ਉਹ ਵੀ ਮਾੜੀ ਹੈਗੀ ਤੇ ਵੈਸੇ ਤਾਂ ਪੀਣੀ ਹੋਣੀ ਚਾਹੀਦੀ। ਆਪਾਂ ਗੱਲਬਾਤ ਕਰਦੇ ਹਾਂ ਬੀਬੀ ਜੀ, ਵਾਹਿਗੁਰੂ ਖਾਲਸਾ ਜੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਬੀਬੀ ਲੋਕੀ ਤਾਂ ਚਾਹ ਤੋਂ ਵੀ ਰੋਕ ਦਿੰਦੇ ਭਾਈ ਵੀ ਚਾਹ ਵੀ ਨਾ ਪੀਓ, ਤੇ ਤੁਸੀਂ ਖਸਖਸ ਦੀ ਖੇਤੀ 'ਚ ਖਿੱਚੀ ਜਾਂਦੇ ਹੋ ਕੰਮ।
ਦੁੱਧ ਦਾ ਫੂਕਿਆ ਜੀ ਲੱਸੀ ਨੂੰ ਫੂਕਾ ਮਾਰਦਾ ਹਨਾ, ਉਹ ਕੰਮ ਹੈ।
ਹਾਂ
ਦੇਖੋ ਮੇਰਾ ਇੱਕ ਧਰਮ ਭਰਾ ਬਣਦਾ, ਉਹਦੇ ਦੋ ਬੱਚੇ ਨੇ, ਦੋ ਬੇਟੇ।
ਜੀ।
ਵੱਡਾ ਬੇਟਾ ਮੇਰੇ ਬੇਟੇ ਦੇ ਹਾਣ ਦਾ, ਜਿਹੜਾ ਛੋਟਾ ਬੇਟਾ ਮੇਰੀ ਬੇਟੀ ਤੋਂ ਵੱਡਾ ਵੱਡਾ ਹੈ, ਬੇਟੇ ਤੋਂ ਛੋਟਾ। ਉਹ ਹਰ ਟਾਈਮ ਮੈਨੂੰ ਭੂਆ ਭੂਆ ਕਰਦਾ ਰਹਿੰਦਾ ਪਿੰਡ ਦੇ ਵਿੱਚ ਹਨਾ। ਸਕੂਲ ਨੂੰ ਜਾਣਾ ਉਹਨੇ ਤਾਂ ਵੀ ਭੂਆ ਘਰੇ ਆ, ਭੂਆ ਚਾਹ ਪੀਣੀ ਆ, ਭੂਆ ਰੋਟੀ ਖਾਣੀ ਆ। ਜੇ ਮਤਲਬ ਆਉਂਦਾ ਸਕੂਲੋਂ ਤਾਂ ਵੀ ਭੂਆ ਘਰੇ ਆ, ਤਾਂ ਵੀ ਦਸ ਮਿੰਟ ਲਾ ਕੇ ਜਾਣਾ ਹਨਾ। ਉਹ ਬੱਚਾ ਮੇਰੇ ਦੇਖਦਿਆਂ ਦੇਖਦਿਆਂ ਮੈਂ ਪਿੰਡ ਤੋਂ ਸ਼ਹਿਰ 'ਚ ਆ ਗਈ, ਸ਼ਹਿਰ ਆਈ ਵੀ ਮੈਨੂੰ ਪਤਾ ਲੱਗਦਾ, ਇੱਕ ਦਿਨ ਮੈਨੂੰ ਫੋਨ ਆਉਂਦਾ ਵੀ ਬੱਚਾ ਉਹ ਬਹੁਤ ਬਿਮਾਰ ਹੈ, ਬੇਹੋਸ਼ੀ ਦੀ ਹਾਲਤ ਦੇ ਵਿੱਚ ਹਸਪੀਟਲ ਉਹਨੂੰ ਦਾਖਲ ਨਹੀਂ ਕਰ ਰਿਹਾ ਹਨਾ।
ਹੂੰ
ਜਦੋਂ ਮੈਂ ਜਾ ਕੇ ਦੇਖਦੀ ਹਾਂ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਸੇ ਹਸਪੀਟਲ ਫੋਨ ਕੀਤਾ ਪ੍ਰਾਈਵੇਟ, ਮੈਂ ਕਿਹਾ ਵੀ ਤੁਸੀਂ ਇਹਨੂੰ ਦਾਖਲ ਕਰੋ, ਮੈਂ ਆ ਰਹੀ ਹਾਂ। ਉਹ ਕਹਿੰਦੇ ਵੀ ਬੁਲਾਓ। ਮੈਂ ਬੁਲਾ ਲਏ ਉੱਥੋਂ ਖਰੜ ਤੋਂ ਬੁਲਾ ਲਏ, ਖਰੜ ਉਹਦੇ ਨਾਨਕੇ ਨੇ, ਉੱਥੋਂ ਮੈਂ ਬੁਲਾ ਲਏ। ਬੁਲਾਏ ਤਾਂ ਮਤਲਬ ਜਦੋਂ ਮੈਂ ਲੈ ਕੇ ਜਾਂਦੀ ਹਾਂ ਤਾਂ ਉਹ ਕਹਿੰਦੇ ਵੀ ਬੱਚਾ ਤੁਹਾਡਾ ਹੈਂਗ ਹੋ ਗਿਆ।
ਹੈਂਗ ਹੋ ਗਿਆ, ਇਹਦੇ ਦੋ ਪਰਸੈਂਟ ਚਾਂਸ ਨੇ ਬਚਣ ਦੇ, ਇਹ ਨਹੀਂ ਬਚ ਸਕਦਾ, ਹਨਾ। ਉਹਨਾਂ ਨੇ ਉਹਨੂੰ ਇੱਕ ਪੰਪ ਜਿਹਾ ਲਾਤਾ, ਪੰਪ ਨਾਲ ਅਸੀਂ ਸਾਹ ਦੇ ਰਹੇ ਹਾਂ। ਮੈਂ ਗੱਡੀ 'ਚ ਬੈਠ ਗਈ, ਗੱਡੀ 'ਚ ਬੈਠੀ ਮੈਂ ਉਹਨੂੰ ਸਾਹ ਦੇ ਰਹੀ ਹਾਂ। ਉੱਥੋਂ ਅਸੀਂ ਫਤਿਹਗੜ੍ਹ ਸਿਵਲ ਹਸਪਤਾਲ ਦੇ ਵਿੱਚ ਲੈ ਆਂਦਾ। ਫਤਿਹਗੜ੍ਹ ਸਿਵਲ ਹਸਪਤਾਲ ਦੇ ਵਿੱਚ ਉਹਨੂੰ ਮੈਂ ਨਕਲੀ ਸਾਹ ਦੇ ਰਹੀ ਹਾਂ। ਉਹ ਉਹ ਮੁੰਡਾ ਮੈਨੂੰ ਦੇਖ ਕੇ ਅੱਖਾਂ ਦੇ ਵਿੱਚੋਂ ਪਾਣੀ ਜਾ ਰਿਹਾ। ਜਦੋਂ ਮੈਂ ਪੁੱਛਿਆ ਵੀ ਇਹ ਕਾਰਨ ਕੀ, ਕਹਿੰਦੇ ਜੀ ਚਿੱਟਾ ਪੀਣ ਲੱਗ ਗਿਆ।
ਤੁਹਾਨੂੰ ਨਹੀਂ ਪਤਾ ਸੀ?
ਮੈਨੂੰ ਪਤਾ ਨਹੀਂ ਸੀ ਉਸ ਗੱਲ ਦਾ ਵੀ ਇਹ ਚਿੱਟਾ ਪੀਣ ਲੱਗ ਗਿਆ। ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਅਕਸਰ ਹੀ ਆਪਾਂ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ, ਟੀ ਵੀ ਤੇ ਦੇਖਦੇ ਹਾਂ ਵੀ ਚਿੱਟਾ ਪੀ ਕੇ ਬੰਦੇ ਦੇ ਸਰਿੰਜ ਕਿਸ ਦੇ ਵਿੱਚ ਰਹਿ ਗਈ, ਕੋਈ ਚਿੱਟਾ ਪੀ ਕੇ ਮਰ ਗਿਆ, ਕੋਈ ਓਵਰਡੋਜ਼ ਨਾਲ, ਕੋਈ ਕੁਛ, ਕੋਈ ਕੁਛ। ਜਦੋਂ ਬੱਚੇ ਨੇ ਮੇਰੇ ਹੱਥਾਂ ਦੇ ਵਿੱਚ ਦਮ ਤੋੜਿਆ, ਡਾਕਟਰ ਨੇ ਆ ਕੇ ਸਿਰ ਮਾਰਿਆ, ਅੱਧੇ ਘੰਟੇ ਬਾਅਦ ਸਿਰ ਮਾਰਤਾ ਵੀ ਹੁਣ ਇਹਦੇ ਵਿੱਚ ਕੁਛ ਨਹੀਂ ਰਿਹਾ ਹੈਗਾ। ਉਸ ਟਾਈਮ ਮੇਰੀਆਂ ਧਾਹਾਂ ਨਿਕਲ ਗਈਆਂ। ਉਹਦੀ ਮਾਂ ਲੱਗੀ ਰੋਣ, ਮੈਂ ਉਹਨੂੰ ਰੋਣ ਤੋਂ ਰੋਕਤਾ। ਮੈਂ ਕਿਹਾ ਰੋ ਨਾ, ਜਦ ਇਹਨੂੰ ਰੋਕਣਾ ਸੀ ਉਦੋਂ ਰੋਕਦੀ, ਹੁਣ ਰੋਣ ਦਾ ਕੀ ਫਾਇਦਾ।
ਹੂੰ
ਫਿਰ ਉਸ ਤੋਂ ਬਾਅਦ ਮਤਲਬ ਮੈਂ ਬੜੀ ਦੁਖੀ ਰਹੀ, ਸਾਲ ਛੇ ਮਹੀਨੇ ਬੜਾ ਦੁਖੀ ਰਹੀ। ਜਦੋਂ ਨਾ ਮੈਂ ਲੋਕਾਂ ਦੇ ਵਿੱਚ ਵਿਚਰਨ ਲੱਗੀ, ਮੈਂ ਦਿੱਲੀ ਬੈਠੀ ਹਾਂ, ਦਿੱਲੀ ਬਾਰਡਰ ਦੇ ਉੱਤੇ ਬੈਠੀ ਹਾਂ, ਉੱਥੇ ਗੱਲ ਚੱਲ ਪਈ ਅਫੀਮ ਦੇ ਖਾਣ ਵਾਲਿਆਂ ਦੀ।
ਹੂੰ
ਅਫੀਮ ਦੇ ਖਾਣ ਵਾਲਿਆਂ ਦੀ ਗੱਲ ਚੱਲੀ, ਜਦੋਂ ਭੁੱਕੀ ਦੇ ਖਾਣ ਵਾਲਿਆਂ ਦੀ ਗੱਲ ਚੱਲੀ, ਉਹ ਕਹਿੰਦੇ ਵੀ ਆਹ ਕਿੰਨੇ ਚਿਰ ਦਾ, ਇਹ ਸੌ ਸਾਲ ਦਾ। ਕੋਈ ਬਜ਼ੁਰਗ ਉੱਥੇ ਬੈਠਾ, ਤੁਸੀਂ ਦੇਖਿਆ ਵੀ ਕਿੰਨੇ ਕਿੰਨੇ ਬਜ਼ੁਰਗ ਉੱਥੇ ਬੈਠੇ ਸੀਗੇ। ਕੋਈ ਬੁੜੀ, ਇਹ ਪਚਾਸੀ ਸਾਲ ਦੀ ਬੁੜੀ ਆ, ਉਹ ਨੱਬੇ ਸਾਲ ਦਾ ਬਜ਼ੁਰਗ ਬੈਠਾ ਹੈ, ਵੀ ਇਹਨਾਂ ਦੀਆਂ ਉਮਰਾਂ ਕਿਵੇਂ ਇੱਥੇ ਤੱਕ ਆ ਗਈਆਂ? ਇਹ ਵੀ ਤਾਂ ਨਸ਼ਾ ਹੀ ਹੈ, ਇਹ ਵੀ ਨਸ਼ਾ ਹੀ ਕਰਦੇ ਨੇ ਇਹ। ਫਿਰ ਮੈਂ ਉੱਥੇ ਲਾਇਆ ਵੀ ਜੇ ਅਫੀਮ ਮੇਰਾ ਭਤੀਜਾ ਉਹ ਅਫੀਮ ਖਾਂਦਾ ਹੁੰਦਾ ਤਾਂ ਉਹ ਬਚ ਜਾਂਦਾ। ਉਸ ਤੋਂ ਬਾਅਦ ਮੈਂ ਹੋਕਾ ਦੇਣ ਲੱਗੀ ਹਾਂ ਵੀ ਪੰਜਾਬ ਦੇ ਵਿੱਚ ਜਿਹੜਾ ਪ੍ਰਤਾਪ ਸਿੰਘ ਕੈਰੋਂ ਨੇ ਬੇੜਾ ਬਿਠਾਤਾ ਸੀ ਪੰਜਾਬ ਦਾ, ਪੰਜਾਬ ਦੇ ਵਿੱਚ ਹੁੰਦੀ ਹੋਈ ਖਸਖਸ ਦੀ ਖੇਤੀ ਉਹਨੇ ਬੰਦ ਕਰਤੀ ਸੀਗੀ, ਤਾਂ ਮਤਲਬ ਪੰਜਾਬ ਦੇ ਵਿੱਚ ਜੇ ਦੁਬਾਰਾ ਖਸਖਸ ਦੀ ਖੇਤੀ ਹੋ ਜਾਵੇ ਤਾਂ ਚਿੱਟੇ ਦਾ ਹੱਲ ਹੋ ਜਾਊਗਾ ਸਾਡੇ ਕੋਲ, ਕਿਉਂਕਿ ਨਸ਼ੇ ਵਾਲਿਆਂ ਦਾ ਨਸ਼ਾ ਚਾਹੀਦਾ ਬਾਈ ਜੀ। ਕੋਈ ਵੀ ਤੁਸੀਂ ਦੁਨੀਆ ਦਾ ਇਹੋ ਜਿਹਾ ਦੇਸ਼ ਦਿਖਾ ਦਿਓ ਮੈਨੂੰ ਜਿਹੜਾ ਨਸ਼ੇ ਤੋਂ ਮੁਕਤ ਹੋਵੇ, ਜਿਹੜਾ ਹਥਿਆਰਾਂ ਤੋਂ ਮੁਕਤ ਹੋਵੇ। ਸਰਕਾਰਾਂ ਅੱਜ ਸਾਡੇ ਹਥਿਆਰਾਂ ਤੇ ਵੀ ਸਵਾਲ ਉਠਾਉਂਦੀਆਂ ਨੇ। ਕੋਈ ਮੈਨੂੰ ਦੇਸ਼ ਦਿਖਾ ਦਿਓ, ਕੋਈ ਮੈਨੂੰ ਇੱਕ ਪਿੰਡ ਹੀ ਦਿਖਾ ਦਿਓ ਕੋਈ ਹਥਿਆਰਾਂ ਤੋਂ ਮੁਕਤ ਹੋਵੇ। ਕਿਸੇ ਕੋਲ ਰੱਖੇ, ਸਭ ਕੋਲ ਰੱਖੇ ਨੇ, ਕਿਸੇ ਕੋਲ ਲਾਇਸੈਂਸੀ, ਕਿਸੇ ਕੋਲ ਨਜਾਇਜ਼, ਸਭ ਰੱਖਦੇ ਨੇ।
ਹੂੰ
ਉਸੇ ਤਰੀਕੇ ਨਾਲ ਕੋਈ ਨਸ਼ਾ ਮੁਕਤ ਮੈਨੂੰ ਅੱਜ ਤੱਕ ਮੈਨੂੰ ਕੋਈ ਦੇਸ਼ ਨਹੀਂ ਮਿਲਿਆ ਹੈਗਾ ਵੀ ਜਿੱਥੇ ਜਿਹੜਾ ਬਿਲਕੁਲ ਨਸ਼ਾ ਮੁਕਤ ਹੋਵੇ। ਇਸ ਕਰਕੇ ਅਸੀਂ ਚਿੱਟੇ ਦਾ ਬਦਲ ਇੱਕੋ ਇੱਕ ਲੱਭਿਆ ਵੀ ਖਸਖਸ ਦੀ ਖੇਤੀ, ਵੀ ਪੰਜਾਬ ਦੇ ਵਿੱਚ ਸਾਡੇ ਖਸਖਸ ਦੀ ਖੇਤੀ ਹੋਵੇ ਤਾਂ ਜੋ ਜਿਹੜੀ ਸਾਡੀ ਡੁੱਬਦੀ ਜਵਾਨੀ ਆ, ਮਰਦੀ ਜਵਾਨੀ ਆ, ਅਸੀਂ ਉਹਨੂੰ ਬਚਾ ਸਕੀਏ। ਸਾਡਾ ਨਾਅਰਾ ਵੀ ਇਹੀ ਹੈ, ਖਸਖਸ ਗੋਲੀਆਂ ਸਮੈਕ ਬੰਦ, ਸਾਰੇ ਕਰੋ ਖਸਖਸ ਖੇਤੀ ਦੀ ਮੰਗ।
ਹੂੰ
ਨਾਅਰਾ ਵੀ ਅਸੀਂ ਇਹ ਹੈ ਵੀ ਚਿੱਟਾ ਭਜਾਓ ਪੰਜਾਬ ਬਚਾਓ, ਖਸਖਸ ਲਿਆਓ ਪੰਜਾਬ ਬਚਾਓ।
ਜੇ ਖਸਖਸ ਦੀ ਖੇਤੀ ਹੋਊਗੀ ਫਿਰ ਤਾਂ ਭੁੱਕੀ ਤੇ ਅਫੀਮ ਤੇ ਇਹ ਚੀਜ਼ਾਂ ਵੀ ਆਉਣੀਆਂ।
ਹਾਂਜੀ, ਇਹ ਚੀਜ਼ਾਂ ਦੇਖੋ, ਵਰਤੋਂ ਦੇ ਹਿਸਾਬ ਨਾਲ ਬੰਦਾ ਵਰਤਦਾ ਹੈ।
ਹੂੰ
ਆਪਣੇ ਭੰਗ ਖੜੀ ਆ, ਦੇਖਿਆ ਤੁਸੀਂ? ਤੁਸੀਂ ਉਹ ਉੱਥੋਂ ਚੱਲ ਕੇ ਆਏ ਹੋ ਮੁਕਤਸਰੋਂ, ਸੜਕਾਂ ਦੇ ਉੱਤੇ ਆਮ ਭੰਗ ਖੜੀ ਆ, ਕੋਈ ਪੀਂਦਾ ਵੀ ਦੇਖਿਆ ਤੁਸੀਂ?
ਹੂੰ
ਵੀ ਉੱਥੇ ਬੂਟੇ ਲੱਗੇ ਨੇ, ਬੂਟੇ ਨੂੰ ਤੋੜ ਕੇ ਰਗੜ ਕੇ ਪੀ ਰਿਹਾ। ਪੀਊਗਾ ਤਾਂ ਉਹੀ ਨਾ ਜਿਹਨੂੰ ਲੋੜ ਹੈ, ਜਿਹਨੂੰ ਲੋੜ ਹੀ ਨਹੀਂ ਉਹ ਪੀਊਗਾ ਕਿੱਥੋਂ? ਜ਼ਰੂਰਤ ਦੇ ਮੁਤਾਬਕ ਬੰਦਾ ਨਸ਼ਾ ਕਰਦਾ। ਜਿਹੜਾ ਬੰਦਾ ਨਸ਼ੇ, ਜਜ਼ਬਾਤੀ ਬੰਦੇ ਨਸ਼ੇ ਤੇ ਲੱਗਦੇ ਨੇ, ਜਜ਼ਬਾਤੀ ਬਾਜੇ ਕੇ ਵਰਗੇ ਜਜ਼ਬਾਤੀ ਬੰਦੇ, ਉਹਨੂੰ ਲੋਕ ਦੱਸਦੇ ਸੀ ਅਮਲੀ, ਉਹਨੂੰ ਦੱਸਦੇ ਸੀਗੇ ਭੁੱਕੀ ਖਾਂਦਾ ਇਹ, ਇਹ ਫੀਮ ਖਾਂਦਾ ਹੈ।
ਹੂੰ
ਅੱਜ ਉਹਦੀ ਸੰਤਾਂ ਦੇ ਬਰਾਬਰ, ਉਸੇ ਜਜ਼ਬਾਤੀ ਬੰਦੇ ਦੀ ਸੰਤਾਂ ਦੇ ਬਰਾਬਰ ਫੋਟੋ ਲੱਗ ਰਹੀ ਆ।
ਹੂੰ
ਜਿਹੜਾ ਦੇਖੋ, ਜਿਹੜਾ ਦਿਮਾਗੀ ਬੰਦਾ, ਜਿਹੜਾ ਪੋਲੀਟਿਕਸ ਦੇ ਵਿੱਚ ਦਿਮਾਗੀ ਹੈ, ਜਿਹੜਾ ਆਪਦੇ ਕਾਰੋਬਾਰ ਦੇ ਵਿੱਚ ਦਿਮਾਗੀ ਆ, ਉਹਨੇ ਆਪਦਾ ਦਿਮਾਗ ਲਾਉਣਾ ਕਾਰੋਬਾਰ ਤੇ। ਜਿਹੜੇ ਜਜ਼ਬਾਤੀ ਨੇ, ਉਹਨਾਂ ਨੇ ਉਹਨਾਂ ਨੂੰ ਸੋਚ ਹੈ ਪੰਜਾਬ ਦੀ, ਉਹਨਾਂ ਨੂੰ ਸੋਚ ਹੈ ਪੰਥ ਦੀ। ਉਹ ਫਿਰ ਕਿਤੇ ਨਾ ਕਿਤੇ ਜਾ ਕੇ, ਕੋਈ ਜਜ਼ਬਾਤੀ ਬੰਦੇ ਇਹੋ ਜਿਹੇ ਹੁੰਦੇ ਨੇ, ਆਸ਼ਕੀ ਦੇ ਵਿੱਚ ਪੈ ਜਾਂਦੇ ਨੇ। ਨੌਜਵਾਨੀ ਜਿਹੜੀ ਪੀੜ੍ਹੀ ਹੈ ਉਹ ਆਸ਼ਕੀ 'ਚ ਪੈ ਜਾਂਦੀ ਹੈ, ਠੀਕ ਹੈ।
ਹੂੰ
ਜਜ਼ਬਾਤੀ ਬੰਦਿਆਂ ਨੂੰ ਨਸ਼ੇ ਦੀ ਲੋੜ ਹੁੰਦੀ ਹੈ। ਜੇ ਨਸ਼ਾ ਮਤਲਬ ਜੇ ਉਹਨਾਂ ਦੀ ਲੋੜ ਹੈ ਤਾਂ ਸਾਡੀ ਫੀਮ ਚੋਂ ਪੂਰੀ ਹੋ ਜਾਵੇ, ਨਾ ਕਿ ਚਿੱਟੇ ਚੋਂ, ਨਾ ਕਿ ਸਿੰਥੈਟਿਕ ਗੋਲੀਆਂ ਚੋਂ, ਨਾ ਕਿ ਜੀਭ ਥੱਲੇ ਰੱਖਣ ਵਾਲੀ ਗੋਲੀ ਚੋਂ, ਨਾ ਕਿ ਟਰਾਮਾਡੋਲ ਦੇ ਵਿੱਚੋਂ, ਜਿਹੜੀਆਂ ਸਾਡੀ ਨੌਜਵਾਨੀ ਨੂੰ ਖਤਮ ਕਰਦੇ ਆ।
ਹੂੰ
ਸਾਡੇ ਮਤਲਬ ਤੁਸੀਂ ਦੇਖਿਆ ਹੋਊਗਾ ਜਿਹੜੇ ਆਹ ਚਿੱਟੇ ਵਾਲੇ ਨੇ ਜਾਂ ਉਹ ਨੇ, ਆ ਬੇਬੀ ਸੈਂਟਰ ਖੁੱਲ ਗਏ ਆਪਣੇ ਇੰਨੇ ਪੰਜਾਬ ਦੇ ਵਿੱਚ। ਤੁਸੀਂ ਦੇਖਿਆ ਵੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਹੈਗੇ ਸੀਗੇ?
ਆਹ ਦਸ ਕੁ ਸਾਲ ਚ ਹੀ ਖੁੱਲੇ, ਦੋ ਹਜ਼ਾਰ ਦਸ ਤੋਂ ਬਾਅਦ ਬਾਅਦ ਹੀ ਕੰਮ ਜਿਹਾ ਚੱਲਿਆ।
ਠੀਕ ਹੈ ਨਾ? ਜਦੋਂ ਮਤਲਬ ਇਹ ਚਿੱਟਾ ਪੰਜਾਬ ਦੇ ਵਿੱਚ ਆਇਆ ਤੇ ਸਮੈਕ ਪੰਜਾਬ ਦੇ ਵਿੱਚ ਆਈ ਹੈ, ਠੀਕ ਹੈ, ਉਦੋਂ ਤੋਂ ਸਾਡੇ ਜਿਹੜੇ ਮਰਦ ਨੇ ਉਹ ਵੀ ਕਮਜ਼ੋਰ ਹੋ ਗਏ ਨੇ, ਜਿਹੜੀਆਂ ਔਰਤਾਂ ਨੇ ਉਹ ਵੀ ਕਮਜ਼ੋਰ ਹੋ ਗਈਆਂ ਨੇ, ਠੀਕ ਹੈ। ਉਹਨਾਂ ਦੀ ਕਮਜ਼ੋਰੀ ਦੇ ਕਾਰਨ ਫਿਰ ਇਹਨਾਂ ਨੂੰ ਬੇਬੀ ਸੈਂਟਰ ਫਿਰ ਇਹ ਪੰਜਾਬ ਦੇ ਵਿੱਚ ਫੇਰ ਆਏ ਨੇ, ਜਿੱਥੇ ਕਿ ਸਾਡੀ ਜਿਹੜੀ ਮਤਲਬ ਡੀਐਨਏ ਉਹ ਵੀ ਕਨਵਰਟ ਹੋ ਰਿਹਾ, ਉਹ ਵੀ ਸਾਡਾ ਡੀਐਨਏ ਵੀ ਪੰਜਾਬ ਦਾ ਬਦਲ ਰਿਹਾ।
ਹੂੰ
ਇਹ ਲੋਕ ਆਪਦੀਆਂ ਘਰਾਂ ਦੇ ਵਿੱਚ ਬੱਚੇ ਤਾਂ ਖਿਲਾ ਲੈਂਦੇ ਨੇ, ਪਰ ਉਹ ਇਹ ਨਹੀਂ ਦੇਖਦੇ ਵੀ ਡੀਐਨਏ ਹੈ ਕਿਹਦਾ, ਠੀਕ ਹੈ। ਇਹ ਤਾਂ ਪੰਜਾਬ ਲਈ ਸਭ ਤੋਂ ਸ਼ਰਮ ਵਾਲੀ ਤੇ ਗਰਕ ਹੋਣ ਵਾਲੀ ਗੱਲ ਹੈ, ਪੰਜਾਬ ਨੂੰ ਖਤਮ ਕਰਨ ਵਾਲੀ ਗੱਲ ਹੈ।
ਹੂੰ
ਪਰ ਮੈਂ ਭਾਰਤ ਸਰਕਾਰ ਨੂੰ ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀ, ਮੈਂ ਅੱਜ ਵੀ ਕਹੀ ਸੀ, ਜੇ ਪੰਜਾਬ ਦਾ ਡੀਐਨਏ ਨਹੀਂ ਨਾ ਬਚਿਆ ਤਾਂ ਰਹਿਣਾ ਤੁਹਾਡਾ ਭਾਰਤ ਵੀ ਨਹੀਂ ਹੈਗਾ। ਇਹ ਪੰਜਾਬ ਦਾ ਡੀਐਨਏ ਹੈ ਜਿਹੜਾ ਢਾਲ ਬਣ ਕੇ ਤੁਹਾਡੇ ਮੂਹਰੇ ਖੜਾ।
ਹੂੰ
ਜੇ ਪੰਜਾਬ ਖਤਮ ਹੈ ਤਾਂ ਪੂਰਾ ਭਾਰਤ ਹੀ ਖਤਮ ਹੈ।
ਹੂੰ ਪਰ ਜਿੱਥੇ ਅਫੀਮ ਦੀ ਖੇਤੀ ਹੁੰਦੀ ਹੈ, ਮੰਨ ਲਓ ਜਿੱਥੇ ਖਸਖਸ ਦੀ ਖੇਤੀ ਹੁੰਦੀ ਹੈ, ਉਹਨਾਂ ਸੂਬਿਆਂ ਨੇ ਜਾਂ ਦੇਸ਼ਾਂ ਨੇ ਤਰੱਕੀ ਵੀ ਨਹੀਂ ਕੀਤੀ।
ਤੁਸੀਂ ਮੈਨੂੰ ਇੱਕ ਵੀ ਦਿਖਾ ਦਿਓ ਜੀ ਜਿਹਨੇ ਤਰੱਕੀ ਨਹੀਂ ਕੀਤੀ ਹੈਗੀ।
ਅਫਗਾਨਿਸਤਾਨ।
ਅਫਗਾਨਿਸਤਾਨ ਦੇ ਵਿੱਚ, ਅਫਗਾਨਿਸਤਾਨ ਦਾ ਤਾਲਿਬਾਨੀਆਂ ਦਾ ਰਾਜ ਹੋ ਗਿਆ ਅੱਜ,
ਹੂੰ ਨਹੀਂ, ਉਹ ਰਾਜ ਗੱਲ ਵੱਖਰੀ ਹੈ, ਪਰ ਤਰੱਕੀ ਦੇ ਪੱਖੋਂ ਤਾਂ ਨਹੀਂ ਆਪਣੇ।
ਠੀਕ ਹੈ, ਠੀਕ ਹੈ। ਦੇਖੋ, ਜਦ ਤੱਕ ਸਰਕਾਰਾਂ ਉਹਨਾਂ ਤੇ ਮਤਲਬ ਜਿਹੜੀ ਹੁਣ ਅਮਰੀਕਾ ਹੈ, ਅਮਰੀਕਾ ਉੱਥੇ ਕਬਜ਼ਾ ਕਰੀ ਬੈਠੀ ਸੀਗੀ, ਜਦੋਂ ਤੱਕ ਅਮਰੀਕਾ ਕਬਜ਼ਾ ਕਰੀ ਬੈਠੀ ਹੈ ਉਹਨਾਂ ਨੇ ਉਹਨਾਂ ਨੂੰ ਤਰੱਕੀ ਨਹੀਂ ਕਰਨ ਦਿੱਤੀ।
ਹੂੰ
ਜਿਉਂ ਹੀ ਤਾਲਿਬਾਨੀਆਂ ਨੇ ਅਮਰੀਕਾ ਵਾਲੇ ਕੱਢੇ ਨੇ, ਅੱਜ ਅਫਗਾਨਿਸਤਾਨ ਕਿੱਥੇ ਜਾ ਰਿਹਾ? ਅੱਜ ਅਫਗਾਨਿਸਤਾਨ ਭਾਰਤ ਤੋਂ ਅੱਗੇ ਜਾ ਰਿਹਾ, ਭਾਰਤ ਤੋਂ ਅੱਗੇ ਜਾ ਰਿਹਾ ਉਹ, ਠੀਕ ਹੈ। ਹੁਣ ਚਲੋ ਤੁਸੀਂ ਤਰੱਕੀ, ਤੁਸੀਂ ਆਰਥਿਕ ਤਰੱਕੀ ਨੂੰ ਤਰੱਕੀ ਮੰਨਦੇ ਹੋ ਜਾਂ ਮਤਲਬ ਤੁਸੀਂ ਇੱਕ ਆਪਣੇ ਜਨਸੰਖਿਆ ਨੂੰ ਵੀ ਆਪਾਂ ਤਰੱਕੀ ਮੰਨ ਸਕਦੇ ਹਾਂ?
ਨਹੀਂ, ਲੋਕਾਂ ਦੇ ਸਵਾਲ ਨੇ। ਉਹ ਕਹਿੰਦੇ ਜਿਵੇਂ ਯੂਪੀ ਦੇ ਵਿੱਚ ਹੁੰਦੀ ਹੈ, ਉਹ ਵੀ ਪੰਜਾਬ ਤੋਂ ਬਹੁਤ ਪਿੱਛੇ ਹੈਗਾ, ਰਾਜਸਥਾਨ 'ਚ ਹੁੰਦੀ ਰਹੀ ਹੈ ਜਾਂ ਹੁੰਦੀ ਵੀ ਹੈ ਕੁਝ ਏਰੀਏ ਦੇ ਵਿੱਚ, ਉੱਥੇ ਵੀ ਕੋਈ ਡਿਵੈਲਪਮੈਂਟ ਜਾਂ ਉਹ ਲੋਕ ਪਿੱਛੇ ਹੀ ਰਹਿ ਗਏ।
ਹੂੰ
ਉਹ ਸਿਸਟਮ ਉਹਨੇ ਕੋਈ ਇੱਕ ਮੁਨਾਫੇ ਵਾਲਾ ਧੰਦਾ ਤਾਂ ਨਹੀਂ ਹੈਗਾ, ਉਹ ਧੰਦੇ ਦੇ ਤੌਰ ਤੇ ਦੇਖਦੇ ਆ।
ਦੇਖੋ, ਜੇ ਧੰਦੇ ਦੇ ਤੌਰ ਤੇ ਦੇਖਦੇ ਨੇ, ਉਹਨਾਂ ਨੂੰ ਧੰਦਾ ਦਿਖਾਈ ਦਿੰਦਾ ਸਿਰਫ ਖੇਤੀਬਾੜੀ ਦੇ ਵਿੱਚ, ਉਹਨਾਂ ਨੂੰ ਧੰਦਾ ਦਿਖਾਈ ਦਿੰਦਾ ਸਿਰਫ ਮਤਲਬ ਵੀ ਹਾਂ ਉਹਨਾਂ ਦੇ ਕਾਰੋਬਾਰਾਂ ਦੇ ਵਿੱਚ।
ਹੂੰ ਹੂੰ
ਮੈਨੂੰ ਡਿਵੈਲਪਮੈਂਟ ਦਿਖਾਈ ਦੇ ਰਹੀ ਹੈ ਜਿਹੜੀ ਜਨਸੰਖਿਆ, ਜਿਵੇਂ ਤੁਸੀਂ ਮੈਂ ਬੈਠੇ ਹੋ, ਠੀਕ ਹੈ, ਕਿੰਨੇ ਹੁੰਦੇ ਸੀ ਆਪਣੇ ਮਾਪਿਆਂ ਦੇ ਆਪਾਂ?
ਹੂੰ
ਮੇਰੇ ਨਾਨੇ ਦੇ ਨੌ ਸੀਗੇ, ਮੇਰੇ ਪਿਓ ਦੇ ਅਸੀਂ ਚਾਰ ਸੀ, ਮੇਰੇ ਦੋ ਰਹਿ ਗਏ, ਮੇਰੇ ਦੋਹਾਂ ਦੇ ਇੱਕ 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 ਵੀ ਆ।
ਹੂੰ
ਕੀ ਪਤਾ ਮਤਲਬ ਜੇ ਕੋਈ ਚਿੱਟੇ ਤੇ ਲੱਗ ਗਿਆ ਉਹਦੇ ਇੱਕ ਵੀ ਨਾ ਹੋਵੇ, ਠੀਕ ਹੈ। ਫਿਰ ਇਹੋ ਜਿਹੀ ਤਰੱਕੀ ਨੂੰ ਵੀ ਤੁਸੀਂ ਕੀ ਕਰੋਗੇ? ਦੇਖੋ, ਜਿੱਥੇ ਜ਼ਿਆਦੇ ਬੰਦੇ ਨੇ ਉੱਥੇ ਖਾਣਾ ਵੀ ਜ਼ਿਆਦੇ ਆ। ਜੇ ਖਾਣਾ ਜ਼ਿਆਦੇ ਆ ਤਾਂ ਉਹਨਾਂ ਦਾ ਪੱਧਰ ਲੈਵਲ ਓਨਾ ਕੁ ਰਹੂਗਾ।
ਹੂੰ
ਜੇ ਉਹਨਾਂ ਦਾ ਜਿਹੜਾ ਜੀਵਨ ਪੱਧਰ ਲੈਵਲ ਆ ਜਿਹੜਾ ਉਹ ਓਨਾ ਕੁ ਸਿੱਧਾ ਪੱਧਰਾ ਪਿੰਡਾਂ ਵਾਲਾ ਹੈਗਾ, ਤਾਂ ਉਹਨਾਂ ਦੀ ਸੋਚ ਤਾਂ ਉੱਚੀ ਆ ਨਾ।
ਜੀ।
ਤੁਸੀਂ ਇਕੱਲੇ ਇਕੱਲੇ ਬੱਚੇ ਨੂੰ ਕੀ ਕਰੋਗੇ? ਇਕੱਲੇ ਇਕੱਲੇ ਬੱਚੇ ਨੂੰ ਆਪਾਂ ਕੀ ਕਰਾਂਗੇ ਜਿਹਦੇ ਜਿਹੜਾ ਹਰ ਟਾਈਮ ਮੋਬਾਈਲ ਤੇ ਲੱਗਿਆ ਵਾ, ਹਰ ਟਾਈਮ ਆਪਣੇ ਅੰਦਰ ਬੰਦ ਬੈਠਾ, ਉਹਨੂੰ ਇਹ ਵੀ ਨਹੀਂ ਪਤਾ ਸਾਡੇ ਗੁਆਂਢੀ ਦਾ ਨਾਂ ਕੀ ਹੈ। ਤੁਸੀਂ ਉਹਨੂੰ ਤਰੱਕੀ ਮੰਨਦੇ ਹੋ? ਫਿੱਟ ਲਾਹਨਤ ਤਾਂ ਫਿਰ ਤਾਂ ਸਰਕਾਰਾਂ ਤੇ ਇਹੋ ਜਿਹੀਆਂ ਤੇ ਜੇ ਉਹਨੂੰ ਤਰੱਕੀ ਮੰਨਦੀਆਂ ਨੇ ਇਹ।
ਹੂੰ
ਜੇ ਸਿਰਫ ਪਦਾਰਥਵਾਦ ਨੂੰ ਤਰੱਕੀ ਮੰਨਿਆ ਜਾਂਦਾ, ਉਹ ਤਰੱਕੀ ਨਹੀਂ ਹੈਗੀ। ਤੁਸੀਂ ਅਧਿਆਤਮਿਕ ਤੌਰ ਤੇ ਵੀ ਕਾਮਯਾਬ ਹੋਣੇ ਚਾਹੀਦੇ, ਤੁਸੀਂ ਆਪਣੇ ਦੇਸ਼ ਨੂੰ ਬਚਾਉਣ, ਤੁਹਾਡੇ ਜਜ਼ਬਾ ਅੰਦਰ ਹੋਣਾ ਚਾਹੀਦਾ, ਉਸ ਚੀਜ਼ ਨੂੰ ਤਰੱਕੀ ਮੰਨਿਆ ਜਾਂਦਾ। ਜਿਵੇਂ ਤਾਲਿਬਾਨੀਆਂ ਦੇ ਵਿੱਚ ਹੈ ਸੀ, ਤਾਲਿਬਾਨੀਆਂ ਨੇ ਅਮਰੀਕਾ ਕੱਢੀ ਆ ਬਾਹਰ, ਠੀਕ ਹੈ, ਫਿਰ ਤਾਲਿਬਾਨੀਆਂ ਦੇ ਕਿੰਨੇ ਕਿੰਨੇ ਬੱਚੇ ਨੇ,
ਹੂੰ ਹੂੰ ਨਾ ਨਾ ਪਹਿਰਾਵਾ ਵੀ ਨਹੀਂ ਛੱਡਿਆ ਆਪਦਾ, ਸਭ ਤੋਂ ਵੱਡੀ ਗੱਲ ਇਹ ਵੀ ਹੈ ਨਾ, ਉਹਨਾਂ ਨੇ ਇਹ ਚੀਜ਼ ਦੀ ਸ਼ਰਮ ਨਹੀਂ ਮੰਨੀ।
ਪਹਿਰਾਵਾ ਨਹੀਂ ਛੱਡਿਆ, ਠੀਕ ਹੈ ਨਾ। ਹਾਂ, ਗੱਲ ਤਾਂ ਮੈਂ ਤੁਹਾਨੂੰ ਉਹ ਮੈਂ ਤੁਹਾਨੂੰ ਹੋਰ ਕੀ ਗੱਲ ਕਹੀ ਹੈ ਵੀ ਜਿਹੜਾ ਆਪਣਾ ਜੀਵਨ ਪੱਧਰ ਹੈ, ਜਦ ਆਪਣਾ ਜੀਵਨ ਪੱਧਰ ਹੀ ਆਪਾਂ ਤਿਆਗ ਦਿੰਦੇ ਆ, ਜਦੋਂ ਤੁਹਾਡਾ ਕੱਲਾ ਕੱਲਾ ਪੁੱਤ ਹੁੰਦਾ ਉਹੀ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦਾ। ਪਹਿਲਾਂ ਕਨਵੈਂਟ ਸਕੂਲਾਂ ਦਾ ਕੀ ਮਤਲਬ ਹੁੰਦਾ ਸੀਗਾ?
ਹੂੰ
ਪਹਿਲਾਂ ਕਨਵੈਂਟ ਸਕੂਲ ਉੱਥੇ ਮਤਲਬ ਅੰਗਰੇਜ਼ਾਂ ਨੇ ਰਖੇਲਾਂ ਰੱਖੀਆਂ ਹੁੰਦੀਆਂ ਸੀਗੀਆਂ, ਇਹਨਾਂ ਦੇ ਪਾਦਰੀਆਂ ਨੇ ਰਖੇਲਾਂ ਰੱਖੀਆਂ ਹੁੰਦੀਆਂ ਸੀਗੀਆਂ, ਜਿਹੜੇ ਉਹਨਾਂ ਦੇ ਬੱਚੇ ਹੁੰਦੇ ਸੀਗੇ ਉਹ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ। ਜਿੱਥੇ ਮਤਲਬ ਜਿਵੇਂ ਆਪਾਂ ਜਿਵੇਂ ਸਾਡੇ ਸਿੱਖ ਸੰਸਥਾਵਾਂ ਦੇ ਬੱਚੇ ਨੇ, ਕੋਈ ਫ੍ਰੀ ਪੜ੍ਹਾਉਂਦਾ, ਬਹੁਤ ਉਹ ਨੇ, ਐਵੇਂ ਇਹਨਾਂ ਦੇ ਕਨਵੈਂਟ ਸਕੂਲ ਖੋਲ੍ਹੇ ਹੋਏ ਸੀਗੇ। ਅਸੀਂ ਕਨਵੈਂਟ ਵੱਲ ਭੱਜ ਲਏ, ਕਿਹਦੇ ਮਗਰ? ਅੰਗਰੇਜ਼ੀ ਵੱਲ। ਅਸੀਂ ਆਪਦਾ ਆਪ ਛੱਡਤਾ। ਜੇ ਅਸੀਂ ਆਪਦਾ ਆਪ ਛੱਡਤਾ ਤੇ ਅਸੀਂ ਠੋਕਰਾਂ ਵੀ ਤਾਂ ਹੀ ਖਾ ਰਹੇ ਹਾਂ।
ਇਹ ਵੀ ਤੁਹਾਡਾ, ਤੁਸੀਂ ਗੱਲ ਕੀਤੀ ਸੀ ਕਿ ਪ੍ਰਤਾਪ ਸਿੰਘ ਕੈਰੋਂ ਨੇ ਹੀ ਇਹ ਕੰਮ ਸਾਰਾ ਕਰਾਇਆ, ਫਿਰ ਉਹਨੇ ਬੰਦ ਕਿਉਂ ਕਰਵਾਈ?
ਦੇਖੋ, ਉਦੋਂ ਨਾ ਮਤਲਬ ਇਹਨਾਂ ਨੂੰ ਕੀ ਲੱਗਦਾ ਸੀਗਾ ਵੀ ਜਿਹੜਾ ਪਤਾ ਉਹਨਾਂ ਨੂੰ ਵੀ ਸੀਗਾ ਵੀ ਸਾਡੇ ਪੰਜਾਬ ਦੇ ਵਿੱਚ ਕਿੰਨੇ ਭੁੱਕੀ ਖਾਂਦੇ ਨੇ, ਕਿੰਨੇ ਅਫੀਮ ਖਾਂਦੇ ਨੇ, ਸਾਰਾ ਕੁਝ ਉਹਨਾਂ ਨੂੰ ਪਤਾ ਸੀਗਾ। ਘਰੋਂ ਘਰ ਇੱਕ ਬੰਦਾ ਤਾਂ ਉਦੋਂ ਹੈਗਾ ਸੀਗਾ ਇਹੋ ਜਿਹਾ, ਠੀਕ ਆ, ਆਮ ਹੀ ਘਰਾਂ ਦੇ ਵਿੱਚ ਉਦੋਂ ਵਰਤੀ ਜਾਂਦੀ ਹੁੰਦੀ ਸੀ ਖਸਖਸ। ਤਾਂ ਮਤਲਬ ਹੁਣ ਵੀ ਆਪਣੇ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਮਤਲਬ ਜਿਹੜੀ ਆਪਾਂ ਠੰਡਿਆਈ ਪੀਂਦੇ ਹਾਂ, ਖਸਖਸ ਦਾ ਹੀ ਰੂਪ ਹੈ ਇਹ। ਤੇ ਉਹਨੇ ਬੰਦ ਕਰਵਾਇਆ ਸੀਗਾ ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਲਈ।
ਅੱਛਾ।
ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਲਈ ਪ੍ਰਤਾਪ ਸਿੰਘ ਕੈਰੋਂ ਨੇ ਇਹ ਬੰਦ ਕਰਾਤਾ। ਉਹਦਾ ਕਰਤਾ ਧਰਤਾ ਸਰਕਾਰ ਬਣ ਗਈ ਸ਼ਰਾਬ ਦੀਆਂ ਫੈਕਟਰੀਆਂ ਦਾ।
ਹੂੰ
ਸ਼ਰਾਬ ਉਹਨਾਂ ਨੇ ਸਸਤੀ ਕਰਤੀ, ਸ਼ਰਾਬ ਵੇਚਣੀ ਸ਼ੁਰੂ ਕਰਤੀ, ਇਹ ਬੰਦ ਕਰਤੀ। ਜਿਹੜੇ ਉਦੋਂ ਖਸਖਸ ਖਾ ਪੀਂਦੇ ਸੀ ਜਾਂ ਅਫੀਮ ਖਾਂਦੇ ਸੀ ਜਾਂ ਭੁੱਕੀ ਖਾਂਦੇ ਸੀਗੇ, ਉਹਨਾਂ ਲੋਕਾਂ ਨੂੰ ਸ਼ਰਾਬ ਸਸਤੇ ਰੂਪ 'ਚ ਦੇਣੀ ਸ਼ੁਰੂ ਕਰਤੀ ਪਹਿਲਾਂ ਉਹਨਾਂ ਨੇ।
ਹੂੰ
ਸਸਤੇ ਤੋਂ ਫਿਰ ਮਹਿੰਗੀ ਕਰਤੀ ਹੌਲੀ ਹੌਲੀ। ਹੁਣ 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 ਕੀ ਰੇਟ ਆ ਸ਼ਰਾਬ ਦਾ ਆਪਾਂ ਨੂੰ ਪਤਾ, ਠੀਕ ਹੈ। ਇਹ ਮਾਲੀਆ ਸਰਕਾਰ ਦਾ, ਸਰਕਾਰ ਦਾ ਮਾਲੀਆ ਵਧਾਉਣ ਲਈ, ਮਤਲਬ ਸਰਕਾਰ ਦੀਆਂ ਜਿਹੜੀਆਂ ਫੈਕਟਰੀਆਂ ਸ਼ਰਾਬ ਦੀਆਂ ਚਲਾਉਣ ਲਈ ਇਸ ਟਾਈਮ ਇਹਨਾਂ ਨੇ ਇਹੋ ਕੀਤਾ। ਉਸ ਤੋਂ ਬਾਅਦ ਆ ਜਾਂਦੇ ਆ ਡਰੱਗ, ਸਿੰਥੈਟਿਕ ਨਸ਼ੇ ਆ ਜਾਂਦੇ ਨੇ, ਜਾਂ ਮਤਲਬ ਗੋਲੀਆਂ ਦੇ ਰੂਪ ਵਿੱਚ ਟਰਾਮਾਡੋਲ ਹੋ ਗਈ ਆ, ਪਤਾ ਨਹੀਂ ਕਿਹੜੀਆਂ ਕਿਹੜੀਆਂ, ਬਰੂਫਨ ਹੋ ਗਈ, ਪਤਾ ਨਹੀਂ ਕਿਹੜੀ, ਨੋਰਫਿਨ ਵਗੈਰਾ।
ਹੂੰ ਆ ਜੇਬ ਵਾਲੀਆਂ ਗੋਲੀਆਂ ਦੇ ਲਾਇਸੈਂਸ ਬਣਨ ਲੱਗ ਗਏ।
ਹਾਂਜੀ ਜੀ, ਜਿਹੜੀ ਹੁਣ ਦੇਖਿਆ ਤੁਸੀਂ ਆਮ ਹੀ ਦੇਖਦੇ ਹੋ ਨਾ, ਇੱਕ ਕਾਰਡ ਬਣਿਆ ਹੁੰਦਾ, ਮਜ਼ਦੂਰਾਂ ਦੀ ਲੰਬੀ ਲਾਈਨ ਲੱਗੀ ਹੁੰਦੀ ਆ, ਉਹਨਾਂ ਕੋਲ ਕਾਰਡ ਬਣਿਆ ਹੁੰਦਾ, ਉਹਨਾਂ ਨੂੰ ਇੱਕ ਗੋਲੀ ਮਿਲਦੀ ਆ।
ਹੂੰ
ਐਡੀ ਲੰਬੀ ਲਾਈਨ ਦੇ ਵਿੱਚ ਲਾ ਕੇ ਸਿਰਫ ਇੱਕ ਗੋਲੀ ਮਿਲਦੀ ਆ। ਰੋਜ਼ ਉਹ ਪਹਿਲਾਂ ਲਾਈਨ 'ਚ ਲੱਗਦੇ ਨੇ, ਬਾਅਦ ਦੇ ਵਿੱਚ ਉਹ ਜਾ ਕੇ ਆਪਦੀ ਮਜ਼ਦੂਰੀ ਕਰਦੇ ਨੇ। ਹੁਣ ਇਹ ਤਾਂ ਫਿਰ ਸਰਕਾਰ ਨੂੰ ਇਹ ਚਾਹੀਦਾ ਉਹ ਵੀ ਨਾ ਬਣਾਉਣ। ਜੇ ਅਫੀਮ ਨਸ਼ਾ, ਜੇ ਖਸਖਸ ਨਸ਼ਾ, ਜੇ ਭੁੱਕੀ ਨਸ਼ਾ, ਫਿਰ ਉਹ ਵੀ ਕਿਉਂ ਦਿੰਦੇ ਨੇ? ਉਹ ਆਪ ਲਾਇਸੈਂਸ ਦੇ ਰੱਖੇ ਨੇ। ਤੁਹਾਨੂੰ ਯਾਦ ਹੋਊਗਾ, ਤੁਸੀਂ ਅਨੰਦਪੁਰ ਦਾ ਮਤਾ ਪੜ੍ਹਿਆ ਕਦੇ?
ਹੂੰ ਬਿਲਕੁਲ।
ਅਨੰਦਪੁਰ ਸਾਹਿਬ ਦਾ ਮਤਾ ਪੜ੍ਹਿਆ? ਉੱਥੇ ਸੰਤਾਂ ਨੇ ਇਹ ਗੱਲ ਕਹੀ ਹੋਈ ਸੀਗੀ ਵੀ ਜਿਨ੍ਹਾਂ ਨੂੰ ਲੋੜ ਹੋਊਗੀ ਉਹਨਾਂ ਦੇ ਲਾਇਸੈਂਸ ਬਕਾਇਦਾ ਬਣਾਏ ਜਾਣਗੇ। ਕਿਉਂ ਸੰਤ ਇਸ ਚੀਜ਼ ਨੂੰ ਕਿਉਂ ਹਾਮੀ ਭਰਦੇ ਸੀਗੇ? ਉਹਨਾਂ ਨੂੰ ਪਤਾ ਸੀ ਵੀ ਇਹ ਖਤਰਨਾਕ ਨਹੀਂ ਚੀਜ਼। ਇੱਕ ਵੀ ਕੋਈ ਅਫੀਮ ਦਾ, ਕੋਈ ਖਸਖਸ ਦਾ, ਕੋਈ ਭੁੱਕੀ ਦਾ ਇੱਕ ਵੀ ਕੋਈ ਨੁਕਸਾਨ ਮੈਨੂੰ ਗਿਣਾ ਦੇਵੇ। ਸਾਡੇ ਮੁਕਤਸਰ ਦੇ ਵਿੱਚ ਉੱਥੇ ਇੱਕ ਮਤਲਬ ਬਾਈ ਜੀ ਨੇ, ਉਹ ਇੱਕ ਪਲਾਟ ਦੇਣਗੇ, ਇੱਕ ਕਰੋੜ ਰੁਪਈਆ ਅਸੀਂ ਨਾਮ ਰੱਖਿਆ ਹੋਇਆ ਵੀ ਜਿਹੜਾ ਕੋਈ ਅਫੀਮ ਦਾ ਨੁਕਸਾਨ ਗਿਣਾ ਦੂਗਾ। ਨਹੀਂ ਮੇਰੇ ਕੋਲ ਕੋਈ ਵੀ ਗੋਲੀ ਲਿਆਓ, ਤੁਹਾਨੂੰ ਮੈਂ ਉਹਦੇ ਹਜ਼ਾਰਾਂ ਨੁਕਸਾਨ ਗਿਣਾਉਣੀ ਆ, ਠੀਕ ਹੈ। ਇਹਨਾਂ ਗੱਲਾਂ ਕਰਕੇ ਮਤਲਬ ਸਰਕਾਰ ਨੇ ਕਾਰੋਬਾਰੀਆਂ ਦੇ ਨਾਲ, ਕਾਰਪੋਰੇਟ ਘਰਾਣਿਆਂ ਦੇ ਨਾਲ ਚੱਲ ਕੇ, ਦਵਾਈਆਂ ਡਰੱਗ ਵਾਲਿਆਂ ਨਾਲ ਚੱਲ ਕੇ, ਠੀਕ ਹੈ, ਇਹਨਾਂ ਨਾਲ ਚੱਲ ਕੇ ਪੰਜਾਬ ਦੇ ਵਿੱਚੋਂ ਖਸਖਸ ਖਤਮ ਕੀਤੀ ਹੈ। ਸਭ ਤੋਂ ਵੱਧ ਜੇ ਵਰਤੋਂ ਚ ਆਉਂਦੀ ਹੈ ਤਾਂ ਪੰਜਾਬ 'ਚ ਹੀ ਨਸ਼ਾ ਵਰਤੋਂ ਦੇ ਵਿੱਚ ਆਉਂਦਾ। ਇਹ ਆਪਾਂ ਨੇ ਆਮ ਹੀ ਦੇਖ ਲਿਆ ਚਿੱਟੇ ਦੇ ਵਿੱਚ।
ਇਹ ਪੰਜਾਬ ਦੀ ਜਵਾਨੀ ਨੂੰ ਖਰਾਬ ਤਬਾਹ ਕਰਨ ਦੀ ਕੋਸ਼ਿਸ਼।
ਦੇਖੋ ਇਹ ਤਾਂ ਤੁਸੀਂ ਦੇਖ ਹੀ ਲਿਆ ਨਾ, ਚਿੱਟਾ ਪੰਦਰਾਂ ਸਾਲ ਦਾ ਮੁੰਡਾ ਇੱਕ ਉਹਦੇ ਮਤਲਬ ਨਾੜ ਦੇ ਵਿੱਚ ਰਹਿ ਜਾਂਦਾ, ਟੀਕਾ ਵਿੱਚ ਹੀ ਰਹਿ ਜਾਂਦਾ, ਉੱਥੇ ਮਰਿਆ ਹੋਇਆ ਬੰਦਾ ਮਿਲਦਾ, ਠੀਕ ਹੈ। ਬੀਬੀ ਤਾਜੋ ਆ ਇੱਕ ਫਾਜ਼ਿਲਕਾ ਜ਼ਿਲ੍ਹੇ ਦੀ, ਉਹਦੇ ਤਿੰਨ ਦੇ ਤਿੰਨੇ ਪੁੱਤ, ਇੱਕ ਅਠਾਰਾਂ ਸਾਲ ਦਾ, ਇੱਕ ਉੱਨੀ ਸਾਲ ਦਾ, ਇੱਕ ਬਾਈ ਸਾਲ ਦਾ, ਠੀਕ ਹੈ।
ਹੂੰ ਹੂੰ
ਤਿੰਨ ਦੇ ਤਿੰਨੇ ਪੁੱਤ ਚਿੱਟੇ ਦੀ ਭੇਟ ਚੜ ਗਏ, ਘਰ ਖਾਲੀ ਹੋ ਗਿਆ। ਕਿੰਨੇ ਤੁਹਾਨੂੰ ਮੈਂ ਘਰ ਗਿਣਾਵਾਂ ਜਿਹੜੇ ਚਿੱਟੇ ਨਾਲ ਖਾਲੀ ਹੋਏ ਨੇ। ਇਸ ਚੀਜ਼ ਦਾ ਇੱਕੋ ਇੱਕ ਸਾਡੇ ਕੋਲ ਹੱਲ ਹੈ ਵੀ ਅਫੀਮ ਤੇ ਖਸਖਸ ਤੇ ਭੁੱਕੀ, ਇਹੀ ਹੱਲ ਹੈ ਸਾਡੇ ਕੋਲ, ਹੋਰ ਕੋਈ ਹੱਲ ਨਹੀਂ ਹੈਗਾ। ਦੇਖੋ ਅੰਮ੍ਰਿਤਪਾਲ ਜਿੰਨੀ ਮੈਂ ਤਾਂ ਮਤਲਬ ਉਹਦੀ ਓਡਾ ਕਿਰਦਾਰ ਨਹੀਂ ਮੇਰਾ ਉੱਚਾ, ਓਡੀ ਮੇਰੀ ਆਤਮਾ ਨਹੀਂ ਉੱਚੀ ਵੀ ਕਿਸੇ ਨੂੰ ਬਾਣੀ ਸੁਣਾ ਕੇ ਜਾਂ ਬਾਣੀ ਪੜ੍ਹਾ ਕੇ ਮਤਲਬ ਮੈਂ ਕਿਸੇ ਦਾ ਨਸ਼ਾ ਛੁਡਾ ਸਕਾਂ। ਮੈਨੂੰ ਤਾਂ ਬਸ ਉਹਦਾ ਹੱਲ ਅਫੀਮ ਹੀ ਮਿਲਦਾ, ਖਸਖਸ ਹੀ ਮਿਲਦਾ, ਠੀਕ ਹੈ, ਭੁੱਕੀ ਹੀ ਮਿਲਦੀ ਹੈ, ਜਿਹੜੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਪੰਜ ਛੇ ਹਜ਼ਾਰ ਰੁਪਏ ਕਿੱਲੋ ਮਤਲਬ ਭੁੱਕੀ ਹੋਈ ਪਈ ਆ, ਮੇਰੇ ਖਿਆਲ 'ਚ ਹੁਣ ਤਾਂ ਅੱਠ ਹਜ਼ਾਰ ਰੁਪਏ ਜਾਂ ਦਸ ਮਿਲਦੀ ਆ, ਠੀਕ ਆ।
ਹੂੰ
ਕਿਉਂਕਿ ਜਿਹੜੇ ਲੋਕਾਂ ਨੂੰ ਮੈਂ ਮਿਲਦੀ ਹਾਂ, ਜਿਹੜੇ ਲੋਕ ਮੈਨੂੰ ਮਤਲਬ ਗੱਲ ਕਰਦੇ ਨੇ ਵੀ ਧੰਨਵਾਦ ਕਰਦੇ ਨੇ। ਇੱਕ ਤੁਹਾਨੂੰ ਹੋਰ ਦਿਲਚਸਪ ਸੁਣਾਉਂਦੀ ਹਾਂ ਮੈਂ।
ਹੂੰ
ਮੈਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਗਈ, ਉੱਥੋਂ ਇੱਕ ਨਾ ਬੰਦਾ ਚਾਲੀ ਸਾਲ ਦਾ ਆ ਕੇ ਮੇਰੇ ਪੈਰੀ ਹੱਥ ਲਾਉਂਦਾ, ਕਹਿੰਦਾ ਮਾਤਾ ਧੰਨਵਾਦ ਆ ਤੇਰਾ, ਤੇਰੇ ਬੱਚੇ ਜਿਉਣ।
ਹੂੰ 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 ਹੂੰ
ਮੈਂ ਹੈਰਾਨ ਆ ਵੀ ਚਾਲੀ ਸਾਲ ਦਾ ਬੰਦਾ ਮਤਲਬ ਮੇਰੇ ਪੈਰੀ ਹੱਥ ਲਾ ਰਿਹਾ ਵੀ। ਮੈਂ ਕਿਹਾ ਵੀ ਤੁਸੀਂ? ਕਹਿੰਦਾ ਮੈਂ ਜੀ ਅਨੰਦਪੁਰ ਸਾਹਿਬ ਤੋਂ ਆ।
ਹੂੰ
ਕਹਿੰਦਾ ਤੁਹਾਡੀ, ਕਹਿੰਦਾ ਇੱਕ ਮੈਂ ਵੀਡੀਓ ਦੇਖੀ ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਪੁੱਤੋ, ਮੈਂ ਅੱਜ ਵੀ ਉਹੀ ਗੱਲ ਕਹਿ ਰਹੀ ਹਾਂ, ਭੁੱਕੀ ਖਾ ਲਓ, ਫੀਮ ਖਾ ਲਓ, ਚਿੱਟਾ ਨਾ ਪੀਓ। ਭੁੱਕੀ ਖਾ ਲਓ, ਫੀਮ ਖਾ ਲਓ, ਚਿੱਟਾ ਨਾ ਪੀਓ। ਬਸ ਮੈਂ ਤੁਹਾਨੂੰ ਇੱਕੋ ਇੱਕ ਗੱਲ ਬਾਰ-ਬਾਰ ਮੈਂ ਤੁਹਾਨੂੰ ਕਹਿ ਰਹੀ ਹਾਂ। ਕਹਿੰਦਾ ਤੁਹਾਡੀ ਉਹ ਚੀਜ਼ ਨੇ ਮੈਨੂੰ ਬਚਾਤਾ। ਮੇਰੀ ਮਾਂ ਕਹਿੰਦਾ ਰੋਜ਼ ਸਵੇਰੇ ਉੱਠ ਕੇ ਤੈਨੂੰ ਅਸੀਸਾਂ ਦਿੰਦੀ ਹੈ। ਕਹਿੰਦਾ ਮੈਂ ਚਿੱਟਾ ਪੀਂਦਾ ਸੀ, ਰੱਜ ਕੇ ਪੀਂਦਾ ਸੀਗਾ ਔਰ ਮੈਂ ਮਰਨ ਕਿਨਾਰੇ ਸੀ।
ਹੂੰ
ਕਹਿੰਦਾ ਤੇਰੀ ਵੀਡੀਓ ਸੁਣ ਕੇ ਮੇਰੇ ਘਰ ਦੇ ਮੈਨੂੰ ਆਪ ਲਿਆ ਕੇ ਦੇਣ ਲੱਗ ਗਏ। ਉਹ ਬੰਦਾ ਮੈਨੂੰ ਦੁਬਾਰਾ ਨਹੀਂ ਮਿਲਿਆ ਹੈਗਾ। ਨਹੀਂ ਮੈਂ ਤੁਹਾਡੇ ਮੂੰਹ ਤੇ ਵੀ ਮਤਲਬ ਲਿਆ ਆਂਦੀ ਤੁਹਾਨੂੰ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਨਾ, ਸੰਪਰਕ ਕਰਾਉਂਗੀ ਮੈਂ ਤੁਹਾਨੂੰ।
ਜ਼ਰੂਰ ਜਦੋਂ ਮਿਲੇ ਤਾਂ ਸੰਪਰਕ ਕਰਾਇਓ। ਹਾਂ
ਜਿਹੜਾ ਮਤਲਬ ਬੰਦਾ, ਬਹੁਤ ਮੁੰਡੇ ਨੇ ਜੀ ਇਹੋ ਜਿਹੇ, ਠੀਕ ਹੈ। ਜਦੋਂ ਮਤਲਬ ਇੱਥੇ ਸਾਡੇ ਹੁਣ ਡੱਲੇਵਾਲ ਨੇ ਮੋਰਚਾ ਲਾਇਆ ਸੀਗਾ, ਉਦੋਂ ਸਾਡੇ ਕੋਈ ਭੋਗ ਸੀਗਾ ਅੰਬ ਸਾਹਿਬ, ਮੈਂ ਉੱਥੇ ਗਈ ਵੀ ਜਿੰਨੇ ਮਤਲਬ ਮੁਕਤਸਰ ਏਰੀਏ ਦੇ ਜਾਂ ਬਠਿੰਡੇ ਏਰੀਏ ਦੇ ਜੋ ਲੋਕ ਆ ਕੇ ਪੈਰੀ ਹੱਥ ਲਾਉਂਦੇ ਨੇ, ਜੋ ਲੋਕ ਆ ਕੇ ਮੇਰਾ ਧੰਨਵਾਦ ਕਰਦੇ ਨੇ, ਉਹ ਸਾਰਾ ਨਮਸਕਾਰ ਆ ਕੇ ਮੈਂ ਸਾਹਿਬਜ਼ਾਦਿਆਂ ਨੂੰ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਜ਼ਬਾਨ ਤੋਂ ਇਹ ਗੱਲ ਕਹਾਤੀ ਹੈ ਵੀ ਸਾਡੇ ਪੰਜਾਬ ਦੀ ਜਵਾਨੀ ਬਚ ਜਾਵੇ, ਸਾਡਾ ਪੰਥ ਬਚ ਜਾਵੇ, ਸਾਡਾ ਪੰਜਾਬ ਬਚ ਜਾਵੇ, ਠੀਕ ਹੈ ਨਾ, ਵੀ ਚਿੱਟਾ ਖਤਮ ਹੋ ਜਾਵੇ ਸਾਡੇ ਪੰਜਾਬ ਦੇ ਵਿੱਚੋਂ, ਗੋਲੀਆਂ ਖਤਮ ਹੋ ਜਾਣ, ਸਮੈਕ ਖਤਮ ਹੋ ਜਾਵੇ।
ਜੀ।
ਆ ਜਿਹੜੀ ਜੀਭ ਥੱਲੇ ਰੱਖਣ ਵਾਲੀ ਸਭ ਤੋਂ ਮੇਰੀ ਇੱਕ ਸਹੇਲੀ ਆ, ਸਿੰਗਰ ਆ, ਉਹਦੇ ਮੈਂ ਘਰੇ ਜਾਂਦੀ ਹਾਂ, ਮੈਂ ਕਹਿੰਦੀ ਵੀ ਕੀ ਹਾਲ ਚਾਲ ਹੈ, ਕਹਿੰਦੀ ਵਧੀਆ। ਮੈਂ ਕਿਹਾ ਵੀ ਉਹਦੇ ਘਰ ਵਾਲੇ ਦਾ ਨਾਂ ਲੈ ਕੇ, ਮੈਂ ਕਿਹਾ ਕਿੱਥੇ ਆ ਭਾਜੀ? ਤੇ ਕਹਿੰਦੀ ਭਰਾ ਦੇ ਤੇਰੇ ਦਾ ਕੀ ਪੁੱਛਦੇ ਆ, ਕਹਿੰਦੀ ਉਹ ਤਾਂ ਖਤਮ ਹੈ। ਕਹਿੰਦੀ ਮੈਂ ਤਾਂ ਨਾ ਰੰਡੀ ਨਾ ਮੈਂ ਸੁਹਾਗਣ। ਮੈਂ ਕਿਹਾ ਚੰਦਰੀਏ ਐ ਨਾ ਬੋਲ, ਮੇਰਾ ਤਾਂ ਘਰ ਵਾਲਾ ਹੈ ਨਹੀਂਗਾ, ਮੈਂ ਤਾਂ ਤਾਂ ਵਿਧਵਾ ਵੱਜਦੀ ਆ, ਤੇਰਾ ਤਾਂ ਹੈਗਾ ਸੁੱਖ ਨਾਲ, ਕਿਉਂ ਐ ਕਹਿੰਦੀ ਆ? ਕਹਿੰਦੀ ਭੈਣੇ ਉਹ ਜੀਭ ਦੀ ਗੋਲੀ ਨੇ ਖਤਮ ਕਰਤਾ, ਕਹਿੰਦੀ ਮੈਂ ਤੇਰੇ ਕੋਲ ਦੁੱਖ ਰੋ ਰਹੀ ਹਾਂ। ਕਿੰਨੇ ਕੁ ਲੋਕਾਂ ਨੇ ਤੁਹਾਨੂੰ ਮੈਂ ਦੁੱਖ ਸੁਣਾਵਾਂ, ਜਿਹੜੇ ਲੋਕ ਮੈਨੂੰ ਜਿਹੜੀਆਂ ਆ ਕੇ ਬੀਬੀਆਂ ਮੈਨੂੰ ਕਹਿੰਦੀਆਂ ਨੇ ਵੀ ਫਲਾਣਾ ਬੰਦਾ ਚਿੱਟਾ ਪੀਂਦਾ ਉਹਨੂੰ ਰੋਕ ਦਿਓ, ਹੈਂ ਫਲਾਣਾ ਬੰਦਾ ਚਿੱਟਾ ਵੇਚਦਾ ਉਹਨੂੰ ਰੋਕ ਦਿਓ। ਕਿੱਥੇ ਰੋਕ ਦਈਏ? ਅਸੀਂ ਤਾਂ ਮਤਲਬ ਆਪਦਾ ਅੰਮ੍ਰਿਤ ਛਕਾਉਣ ਲੱਗਿਆ ਤਾਂ ਅਸੀਂ ਅੰਦਰ ਹੋ ਗਏ ਹਾਂ। ਜੇ ਅਸੀਂ ਚਿੱਟੇ ਵਾਲਿਆਂ ਦੇ ਖਿਲਾਫ ਮਤਲਬ ਆਵਾਜ਼ ਉਠਾ ਲਈਏ ਤਾਂ ਤਾਂ ਮੇਰਾ ਘਰ ਵੀ ਨਹੀਂ ਰਹਿਣਾ, ਇਹ ਤੇ ਬੰਬ ਸੱਟ ਦੇਣਗੇ। ਜਿਵੇਂ ਐਨ ਐਸ ਏ ਲਾ ਕੇ ਡਿਬਰੂਗੜ੍ਹ ਸਾਡੇ ਪਹੁੰਚਾਏ ਨੇ ਮੁੰਡੇ, ਅੰਮ੍ਰਿਤ ਛਕਾਉਣ ਕਰਕੇ ਪਹੁੰਚਾਏ ਨੇ, ਹੋਰ ਉਹਨਾਂ ਗੁਨਾਹ ਤਾਂ ਉਹਨਾਂ ਦਾ ਕੋਈ ਨਹੀਂ ਹੈਗਾ, ਠੀਕ ਹੈ। ਜੇ ਮੈਂ ਸਿੱਧਾ ਚਿੱਟੇ ਦੇ ਖਿਲਾਫ ਮਤਲਬ ਚਿੱਟੇ ਵਾਲਿਆਂ ਨੂੰ ਜਾ ਕੇ ਫੜਾਉਣ ਲੱਗੀ, ਇਹਨਾਂ ਨੇ ਤਾਂ ਬੰਬ ਲਿਆ ਕੇ ਮੇਰੇ ਘਰ ਤੇ ਸੱਟ ਦੇਣਾ, ਮੈਨੂੰ ਇਹ ਖਤਮ ਕਰ ਦੇਣਗੇ ਵੀ ਆ ਇਹਨੂੰ ਇਹ ਖਤਮ ਕਰੋ। ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਪਹਿਲੀ ਔਰਤ ਆ ਮੈਂ ਜਿਹੜੀ ਮਤਲਬ ਖਸਖਸ ਦੀ ਮੰਗ ਲੱਗੀ ਹਾਂ ਕਰਨ ਖੇਤੀ ਦੀ, ਹਨਾ।
ਹੂੰ ਹੂੰ ਹੂੰ
ਮੇਰੇ ਤੋਂ ਬਾਅਦ ਦੇ ਵਿੱਚ ਤਾਂ ਹੋਰ ਬੀਬੀਆਂ ਮੈਂ ਬਹੁਤ ਜੋੜ ਲਈਆਂ ਨੇ, ਬਹੁਤ। ਇੱਕ ਮੋਗੇ ਵਾਲੀ ਬੀਬੀ ਹਰਪ੍ਰੀਤ ਕੌਰ, ਐਨ ਆਈ ਏ ਉਹ ਤੇ ਰੇਡ ਪਈ ਆ, ਤੁਸੀਂ ਦੇਖਿਆ ਹੋਗਾ, ਬੀਬੀ ਹਰਪ੍ਰੀਤ ਕੌਰ, ਉਹ ਵੀ ਮਤਲਬ ਪੰਜਾਬ ਦੇ ਵਿੱਚ ਖਸਖਸ ਖੇਤੀ ਦੀ ਮੰਗ ਕਰਦੀ ਹੈ, ਮੇਰੇ ਨਾਲ ਆ ਉਹ ਵੀ, ਉਹ ਵੀ ਪੰਥਕ ਬੀਬੀ ਆ, ਹਨਾ, ਉਹ ਗ੍ਰੰਥੀ ਵੀ ਰਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ।
ਹੂੰ
ਪਰ ਅਸੀਂ ਕਿਉਂ ਲੱਗੇ ਵੇ ਆ? ਤੁਹਾਡੇ ਭਾਅ ਦਾ ਨਸ਼ਾ ਆਊਗਾ ਇਹ, ਤੁਹਾਡੇ ਭਾਅ ਦਾ ਅਫੀਮ ਨਸ਼ਾ ਹੈ, ਤੁਹਾਡੇ ਭਾਅ ਦਾ ਮਤਲਬ ਭੁੱਕੀ ਨਸ਼ਾ। ਮੈਂ ਨਹੀਂ ਕਹਿੰਦੀ, ਮੈਂ ਕਹਿੰਦੀ ਦਵਾਈ ਹੈ।
ਜੀ।
ਜਿਹੜੇ ਮਤਲਬ ਜਿਹੜੇ ਸਾਡੇ ਮਰੀਜ਼ ਬਣ ਚੁੱਕੇ ਨੇ ਨਸ਼ੇ ਦੇ ਵਿੱਚ, ਉਹਨਾਂ ਲਈ ਇਹ ਸਾਡੀ ਦਵਾਈ ਆ। ਦਵਾਈ ਦੇ ਰੂਪ ਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ। ਮੈਂ ਧੰਨਵਾਦ ਕਰਦੀ ਹਾਂ ਉਹਨਾਂ ਸਾਰੇ ਵੀਰਾਂ ਦਾ, ਪੱਤਰਕਾਰਾਂ ਦਾ, ਸੋਸ਼ਲ ਮੀਡੀਆ ਤੁਹਾਡੇ ਚੈਨਲ ਮਤਲਬ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਜਿਹੜੀ ਤੁਸੀਂ ਆ ਕੇ ਮੇਰੇ ਨਾਲ ਖਸਖਸ ਦੀ ਖੇਤੀ ਦੀ ਗੱਲ ਕਰਦੇ ਹੋ।
ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਧੰਨਵਾਦ ਜੀ ਤੁਹਾਡਾ ਵੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।